ਪ੍ਰਧਾਨ ਰਾਜਾ ਵੜਿੰਗ ਆਪਣੇ ਬਿਆਨ ਨੂੰ ਲੈ ਕੇ ਇੱਕ ਵਾਰ ਫੇਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਰਾਜਾ ਵੜਿੰਗ ਦਾ ਇੱਕ ਹੋਰ ਬਿਆਨ ਸਾਹਮਣੇ ਆ ਗਿਆ। ਹਾਲੇ ਬੂਟਾ ਸਿੰਘ ਵਾਲਾ ਬਿਆਨ ਰਾਜਾ ਵੜਿੰਗ ਦਾ ਪਿੱਛਾ ਨਹੀਂ ਸੀ ਛੱਡ ਰਿਹਾ ਤੇ ਰਾਜਾ ਵੜਿੰਗ ਦਾ ਇਸੇ ਦੇ ਵਿਚਾਲੇ ਇੱਕ ਹੋਰ ਬਿਆਨ ਆ ਗਿਆ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਰਾਜਾ ਵੜਿੰਗ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਗਿਆ ਏ। ਰਾਜਾ ਵੜਿੰਗ congress ਦੇ ਪ੍ਰਧਾਨ ਨੇ ਤੇ ਗੈਂਗਸਟਰਾਂ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਏ। ਰਾਜਾ ਵੜਿੰਗ ਨੇ ਕਿਹਾ ਕਿ ਗੈਂਗਸਟਰਾਂ ਦੇ ਪਰਿਵਾਰਾਂ ਤੇ ਵੀ ਗੰਭੀਰ ਧਾਰਾਵਾਂ ਲੱਗਣੀਆਂ ਚਾਹੀਦੀਆਂ ਨੇ, ਕਾਤਲਾਂ ਦੇ ਪਰਿਵਾਰਾਂ ਤੇ ਵੀ ਕਤਲ ਦਾ ਪਰਚਾ ਦਰਜ ਹੋਵੇ। ਰਾਜਾ ਵੜਿੰਗ ਇੱਥੇ ਹੀ ਨਹੀਂ ਰੁਕੇ। ਰਾਜਾ ਵੜਿੰਗ ਨੇ ਕਿਹਾ ਕਿ ਗੈਂਗਸਟਰਾਂ ਦੀ ਦੇ ਮਾਤਾ-ਪਿਤਾ ਹੋਣ, ਚਾਚਾ ਹੋਵੇ, ਮਾਮਾ ਹੋਵੇ, ਪਤਨੀ ਹੋਵੇ, ਉਹਨਾਂ ਨੂੰ ਵੀ ਅੰਦਰ ਕਰ ਦਿਓ, ਜੇਲ੍ਹ ਭੇਜ ਦਿਓ। ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਦੇ ਦੌਰਾਨ। ਦੂਜੇ ਪਾਸੇ ਇਸੇ ਬਿਆਨ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਰਾਜਾ ਵੜਿੰਗ ਨੂੰ ਘੇਰਿਆ ਜਾ ਰਿਹਾ ਹੈ।
ਜੇਲ੍ਹ 'ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ।
ਬੀਜੇਪੀ ਨੇ ਰਾਜਾ ਵੜਿੰਗ ਦੇ ਬਿਆਨ ਤੇ ਸਵਾਲ ਚੁੱਕੇ ਨੇ। ਬੀਜੇਪੀ ਨੇ ਕਿਹਾ ਹੈ ਕਿ ਰਾਜਾ ਵੜਿੰਗ ਜੀ, ਸੰਵਿਧਾਨ ਦਾ ਸਤਿਕਾਰ ਕਰਨਾ ਵੀ ਸਿੱਖੋ, ਜੁਰਮ ਕਰਨ ਵਾਲਾ ਦੋਸ਼ੀ ਹੁੰਦਾ ਏ, ਨਾ ਕਿ ਉਸ ਦਾ ਪਰਿਵਾਰ।
ਕਹਿਣ ਦਾ ਮਤਲਬ ਮਰ ਗਿਆ।
ਤੁਸੀਂ ਤਾਂ ਸੰਵਿਧਾਨ ਹੀ ਬਦਲਣ ਨੂੰ ਫਿਰਦੇ ਹੋ।
ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ।
ਜੇ ਅਜਿਹਾ ਕਰਨਾ ਹੈ ਫਿਰ ਪੂਰੇ ਗਾਂਧੀ ਪਰਿਵਾਰ ਤੇ ਵੀ ਕਾਰਵਾਈ ਹੋਵੇ, ਗਾਂਧੀ ਪਰਿਵਾਰ ਤੇ ਵੀ ਚੁਰਾਸੀ ਦੀ ਨਸਲ ਕੁਸ਼ੀ ਲਈ ਕਾਰਵਾਈ ਕਰੋ। ਰਾਜੀਵ ਗਾਂਧੀ ਜੀ ਦੀ ਧਰਮ ਪਤਨੀ ਸੋਨੀਆ ਗਾਂਧੀ, ਬੇਟੀ ਪ੍ਰਿਯੰਕਾ ਗਾਂਧੀ, ਬੇਟਾ ਰਾਹੁਲ ਗਾਂਧੀ, ਉਹਨਾਂ ਖਿਲਾਫ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਕਰਵਾਓ।
ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ।
ਇਹ ਹੁਣ ਆਪਸ ਦੇ ਵਿੱਚ ਵਾਰ ਪਲਟਵਾਰ ਵੀ ਸ਼ੁਰੂ ਹੋ ਗਿਆ। ਤੇ ਪਹਿਲਾਂ ਰਾਜਾ ਵੜਿੰਗ ਦਾ ਇਹ ਬਿਆਨ ਤੁਹਾਨੂੰ ਸੁਣਾਉਂਦੇ ਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਗੈਂਗਸਟਰਾਂ ਦੇ ਨਾਲ-ਨਾਲ ਉਹਨਾਂ ਦੇ ਪਰਿਵਾਰਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕ ਦਿਓ।
ਤੇ ਜਿਹੜਾ ਜੇਲ੍ਹ 'ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ 'ਚ ਛੱਡਣਾ ਪਊਗਾ। ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ 'ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ। ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ 'ਚ ਹੋਇਆ, ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ।
ਕਹਿਣ ਦਾ ਮਤਲਬ ਮਰ ਗਿਆ। ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ।
ਤਾਂ ਰਾਜਾ ਵੜਿੰਗ ਦਾ ਇਹ ਤਾਜ਼ਾ ਬਿਆਨ ਤੁਸੀਂ ਸੁਣਿਆ, ਜਿਸ ਨੂੰ ਲੈ ਕੇ ਵਿਵਾਦ ਹੋ ਗਿਆ ਏ। ਰਾਜਾ ਵੜਿੰਗ congress ਦੇ ਪ੍ਰਧਾਨ ਨੇ ਤੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਏ ਕਿ ਜਿਹੜਾ ਗੈਂਗਸਟਰ ਹੈ ਉਸ ਦੇ ਮਾਤਾ-ਪਿਤਾ, ਉਸ ਦੇ ਚਾਚਾ, ਉਸ ਦੇ ਪਰਿਵਾਰ ਜਿਹੜੇ ਨੇ ਉਹਨਾਂ ਤੇ ਵੀ ਕਾਰਵਾਈ ਕਰੋ, ਉਹਨਾਂ ਨੂੰ ਵੀ ਜੇਲ੍ਹ ਦੇ ਅੰਦਰ ਦਿਓ। ਤਾਂ ਇਸ ਵੇਲੇ congress ਦੇ ਸਪੋਕਸਪਰਸਨ ਅਰਸ਼ਪ੍ਰੀਤ ਖਡਿਆਲ ਅਤੇ ਬੀਜੇਪੀ ਦੇ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਲੀਏਵਾਲ ਨਿਊਜ਼ ਅਠਾਰਾਂ ਦੇ ਨਾਲ ਜੁੜੇ ਨੇ। ਦੋਵਾਂ ਦਾ ਸਵਾਗਤ ਹੈ। ਪਹਿਲਾਂ ਤਾਂ ਖਡਿਆਲ ਸਾਹਿਬ ਤੁਹਾਡਾ ਰੁਖ ਕਰਦੇ ਹਾਂ, ਤੁਹਾਡਾ ਇਸ ਤੇ ਕੀ ਕਹਿਣਾ ਹੈ? ਰਾਜਾ ਵੜਿੰਗ ਦੇ ਵੱਲੋਂ ਇੱਕ ਇਹ ਬਿਆਨ ਦਿੱਤਾ ਗਿਆ, ਤੁਸੀਂ ਖੁਦ ਵੀ ਐਡਵੋਕੇਟ ਹੋ, ਤੇ ਕੀ ਇਹ ਹੁੰਦਾ ਹੈ ਕਿ ਜੇ ਕੋਈ ਕ੍ਰਾਈਮ ਕੋਈ ਸ਼ਖਸ ਕਰਦਾ ਹੈ, ਕੋਈ ਵੀ ਹੋਵੇ ਏਬੀਸੀ, ਕਿ ਉਸ ਦੇ ਪਰਿਵਾਰ ਨੂੰ ਵੀ ਉਹੀ ਸਜ਼ਾ ਮਿਲ ਸਕਦੀ ਹੈ?
ਦੇਖੋ, ਨੰਬਰ ਇੱਕ ਇਹ ਹੈ ਜੀ, ਮੈਨੂੰ ਨਾ ਆਪਦੀ ਆਵਾਜ਼ ਸੁਣਾਈ ਦੇ ਰਹੀ ਹੈ, ਇਕੋ ਆ ਰਹੀ ਹੈ, ਟੀਮ ਨੂੰ ਕਾਈਂਡਲੀ।
ਤੁਹਾਡੀ ਆਵਾਜ਼ ਕਲੀਅਰ ਆ ਰਹੀ ਹੈ ਵੈਸੇ, ਤੁਸੀਂ ਕੰਟੀਨਿਊ ਕਰ ਸਕਦੇ ਹੋ।
ਮੇਰੀ ਆਵਾਜ਼ ਸੁਣਾਈ ਦੇ ਰਹੀ ਹੈ, ਮੈਂ ਕੰਟੀਨਿਊ, ਟੀਮ ਜ਼ਰਾ ਦੇਖ ਲੈ। ਸੋ ਨੰਬਰ ਇੱਕ ਇਹ ਹੈ ਜੀ ਕਿ ਕੰਟੈਕਸਟ ਹੈ ਨਾ ਭਾਰਤੀ ਜਨਤਾ ਪਾਰਟੀ ਉਹਨੂੰ ਤੋੜ ਮਰੋੜ ਕੇ ਪੇਸ਼ ਕਰ ਰਹੀ ਹੈ, ਪ੍ਰੋਪੇਗੈਂਡਾ ਕਰ ਰਹੀ ਹੈ, ਜੋ ਇਹ ਹਮੇਸ਼ਾ ਕਰਦੇ ਆਏ ਹੈ।
ਜੀ,
ਮੁੱਦੇ ਤੇ ਤਾਂ ਬੋਲਣਾ ਨਹੀਂ, ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਬੋਲੇ ਨਹੀਂ, ਅਹਿਮ ਮੁੱਦਿਆਂ ਤੇ ਬੋਲਦੇ ਨਹੀਂ, ਜਦੋਂ ਵਾਰੀ ਹੁੰਦੀ ਹੈ ਪ੍ਰੋਪੇਗੈਂਡਾ ਦੀ ਉਦੋਂ ਬੋਲਦੇ ਆ। ਸੋ ਪਹਿਲੀ ਗੱਲ ਕਿ ਭਾਰਤੀ ਜਨਤਾ ਪਾਰਟੀ ਕੋਲੇ ਮੋਰਲ ਗਰਾਊਂਡ ਹੈ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚੜਾਏ ਆ। ਇਹਨਾਂ ਨੂੰ ਪੁੱਛੋ ਬੁਲਡੋਜ਼ਰ ਬਾਬਾ ਕਿਹਦਾ ਨਾਮ ਹੈ, ਕਿਹੜੇ ਇਹਨਾਂ ਦੇ ਲੀਡਰ ਦਾ ਨਾਮ ਹੈ, ਤੇ ਕੀ ਸੁਪਰੀਮ ਕੋਰਟ ਨੇ ਫਟਕਾਰ ਨਹੀਂ ਲਾਈ ਇਹਨਾਂ ਨੂੰ? ਇਹ ਲੈਕਚਰ ਦੇ ਰਹੇ ਅੱਜ। ਭਾਰਤੀ ਜਨਤਾ ਪਾਰਟੀ ਇੰਨੀ ਗੱਲ ਦਾ ਜਵਾਬ ਦੇ ਦੇ, ਜਦੋਂ ਤੁਸੀਂ ਘਰਾਂ ਤੇ ਬੁਲਡੋਜ਼ਰ ਚਾੜੇ ਤੇ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਸਜ਼ਾ ਕਿਉਂ ਦਿੱਤੀ? ਉਹਨਾਂ ਦੀ ਮਾਂ, ਉਹ ਜੇ ਕੋਈ ਮੁਲਜ਼ਮ ਸੀਗਾ, ਪਹਿਲੀ ਗੱਲ ਤਾਂ ਉਹ ਕਹਿੰਦਾ ਨਾ one is to be presumed innocent until proven guilty. ਇਹ ਜੱਜ, ਜਿਊਰੀ, ਐਗਜ਼ੀਕਿਊਸ਼ਨਰ ਆਪਦੇ ਆਪ ਨੂੰ ਮੰਨ ਲੈਂਦੇ ਆ, ਫੈਸਲਾ ਸੁਣਾ ਦਿੰਦੇ ਆ, ਤੇ ਹਜੇ ਮਤਲਬ ਕਿ ਕਾਰਵਾਈ ਵੀ ਕੋਈ ਨਹੀਂ ਹੁੰਦੀ, ਚਲਾਨ ਵੀ ਨਹੀਂ ਪੇਸ਼ ਹੋਇਆ ਹੁੰਦਾ, ਬੁਲਡੋਜ਼ਰ ਚੜਾਉਂਦੇ ਤੇ ਸਜ਼ਾ ਦਿੰਦੇ ਮਾਂ ਨੂੰ, ਬਾਪ ਨੂੰ, ਬੱਚਿਆਂ ਨੂੰ ਉਹਨਾਂ ਦੇ ਸਿਰ ਤੋਂ ਛੱਤ ਖੋਹ ਲੈਂਦੇ ਆ। ਹੁਣ ਮੈਨੂੰ
ਸਜ਼ਾ ਦਿੱਤੀ ਜਾ ਸਕਦੀ ਹੈ ਜਾਂ ਨਹੀਂ? ਖੜਿਆਲ ਸਾਹਿਬ, ਸਜ਼ਾ ਦਿੱਤੀ ਜਾ ਸਕਦੀ ਹੈ ਜਾਂ ਨਹੀਂ ਕਾਨੂੰਨ?
ਮੈਂ ਉਹੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਜੋ ਕੰਟੈਕਸਟ ਸੀਗਾ ਉਹ ਇਹ ਸੀਗਾ, ਜਦੋਂ ਪਰਿਵਾਰਕ ਮੈਂਬਰਸ ਇਨਵੋਲਵਡ ਹੈ, ਕੋਈ ਚਾਚਾ ਇਨਵੋਲਵਡ ਹੈ, ਕੋਈ ਤਾਇਆ ਇਨਵੋਲਵਡ ਹੈ, ਕੋਈ ਮਾਮਾ ਇਨਵੋਲਵਡ ਹੈ, ਉਦੋਂ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਮੈਂ ਇੰਨੀ ਗੱਲ ਪੁੱਛੂੰਗਾ, ਅੱਜ ਜੇ ਇਹ ਸਟੈਂਡ ਲੈ ਰਹੇ ਹੈ ਤਾਂ ਮਾਫੀ ਮੰਗਣ ਜਿਹੜੇ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚੜਾਏ ਗਏ।
ਬਲੀਵਾਲ ਸਾਹਿਬ ਦਾ ਵੀ ਰੁਖ ਕਰਦੇ ਹਾਂ। ਖੜਿਆਲ ਸਾਹਿਬ, ਠੀਕ ਹੈ, ਤੁਹਾਡੀ ਗੱਲ ਤੁਹਾਡੀ ਗੱਲ ਆ ਗਈ ਹੈ। ਤੁਸੀਂ ਕਹਿ ਰਹੇ ਹੋ ਕਿ ਬੁਲਡੋਜ਼ਰ ਚੱਲੇ ਨੇ ਜਿੱਥੇ ਗੈਂਗਸਟਰ ਨੇ, ਯੂਪੀ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਵੀ ਹਾਲਾਂਕਿ ਬੁਲਡੋਜ਼ਰ ਚੱਲ ਰਹੇ ਨੇ। ਬਲੀਵਾਲ ਸਾਹਿਬ, ਪਹਿਲਾਂ ਤਾਂ ਰਾਜਾ ਵੜਿੰਗ ਦਾ ਇਹ ਬਿਆਨ ਤੇ congress ਕਹਿ ਰਹੀ ਹੈ ਕਿ ਤੁਸੀਂ ਜਾਣਬੁੱਝ ਕੇ ਪ੍ਰੋਪੇਗੈਂਡਾ ਕਰਦੇ ਹੋ, ਤੁਸੀਂ ਵਾਲ ਦੀ ਖੱਲ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹੋ ਬਸ।
ਦੇਖੋ ਰਾਣਾ ਜੀ, ਬਿਆਨ ਦਵੇ ਰਾਜਾ ਵੜਿੰਗ ਦੋਸ਼ੀ ਹੋ ਗਏ ਅਸੀਂ, ਜਾਂ ਤਾਂ ਅਸੀਂ ਉਹਨੂੰ ਸਕ੍ਰਿਪਟ ਲਿਖ ਕੇ ਦਿੰਦੇ ਆ ਤੇ ਰਾਜਾ ਵੜਿੰਗ ਉਹ ਜਾ ਕੇ ਬੋਲ ਦਿੰਦਾ ਹੁਣ ਗੱਲ ਹੈ ਕਿ ਇਹ ਸੰਵਿਧਾਨ ਦੇ ਰੱਖਿਅਕ, ਸੰਵਿਧਾਨ ਦੀ ਕਾਪੀ ਜੇਲ੍ਹ 'ਚ ਪਾ ਕੇ ਸੰਵਿਧਾਨ ਬਚਾਊ ਰੈਲੀਆਂ ਕਰਨ ਵਾਲੇ, ਕੀ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ?
ਜੀ, ਜੀ। ਜੀ।
ਮੇਰੇ ਭਰਾ ਵਕੀਲ ਸਾਹਿਬ ਨੂੰ ਤੁਸੀਂ ਪੁੱਛਿਆ ਕਿ ਸੰਵਿਧਾਨ ਜਾਂ ਕਾਨੂੰਨ ਦੇ ਵਿੱਚ ਐਸਾ ਪ੍ਰਾਵਧਾਨ ਹੈਗਾ ਕਿ ਉਹਦੇ ਮਾਂ, ਉਹਦੇ ਬੱਚੇ, ਉਹਦੀ ਘਰ ਵਾਲੀ, ਉਹਦੇ ਚਾਚੇ, ਉਹਦੇ ਮਾਮੇ ਤੱਕ ਨੂੰ ਸਜ਼ਾ ਦੇ ਦਿੱਤੀ ਜਾਵੇ? ਤਿੰਨ ਸੌ ਦੋ ਦਾ ਪਰਚਾ ਦਰਜ ਕਰਨ ਦੀ ਗੱਲ ਆਖੀ ਹੈ, ਇੱਕ ਸੌ ਵੀਹ ਵੀਹ ਦੇ ਵਿੱਚ ਅੰਦਰ ਕਰਨ ਦੀ ਗੱਲ ਆਖੀ ਹੈ, ਇਹ ਨਹੀਂ ਕਿ ਇਨਵੋਲਵ ਹੋਣਗੇ, ਇਹ ਤਾਂ ਉਹਨੂੰ ਸੇਕ ਲੱਗੂਗਾ। ਹੁਣ ਗੱਲ ਹੈ ਕਿ ਕਤਲ ਕੋਈ ਵੀ ਕਰੇ ਜੀ, ਮੰਨ ਲਿਆ ਦੋਸ਼ੀ ਹੈ, ਦੋਸ਼ੀ ਟੰਗ ਦੇਣਾ ਚਾਹੀਦਾ, ਮੈਂ ਤਾਂ ਬਿਲਕੁਲ ਨਾਲ ਆ ਇਸ ਚੀਜ਼ ਦੇ ਵਿੱਚ। ਪਰ ਜਦੋਂ ਪਰਿਵਾਰ 'ਚ ਬੱਚਿਆਂ ਦੀ ਗੱਲ ਆਉਂਦੀ ਹੈ, ਹੁਣ ਸਪੈਸ਼ਲ ਸ਼ਬਦ ਬੱਚੇ ਵਰਤਿਆ ਗਿਆ, ਫਿਰ ਮੈਂ ਕਹੂੰਗਾ ਕਿ ਬੱਚੇ ਦੋ ਸਾਲ ਦਾ ਹੋਵੇ, ਤਿੰਨ ਸਾਲ ਦਾ ਹੋਵੇ, ਕੀ ਉਹ ਪੁੱਛ ਕੇ ਜਾਂਦਾ ਜੀ ਆਪਦੇ ਪਿਓ ਨੂੰ ਦੱਸਦਾ ਕਿ ਭਾਈ ਆ ਜਾ ਕੇ ਕਤਲ ਕਰਕੇ ਆ? ਕੀ ਆਪਾਂ ਉਹਨੂੰ ਦੋਸ਼ੀ ਮੰਨ ਲਾਂਗੇ? ਚਲੋ ਮੰਨ ਲੈਂਦੇ ਹਾਂ, ਤੁਹਾਡੀ ਇਹ ਵੀ ਗੱਲ ਦੇ ਨਾਲ ਮੈਂ ਕਰ ਲੈਂਦਾ। ਫਿਰ ਤਾਂ ਚਲੋ ਜੀ, ਫਿਰ ਫਿਰ ਤਾਂ ਰਾਜੀਵ ਗਾਂਧੀ ਨੇ ਦੰਗੇ ਕਰਵਾਏ ਸੀ, ਆ ਨਵੰਬਰ ਦੇ ਦਿਨ ਚੱਲਦੇ ਪਏ ਨੇ, ਇਹਨਾਂ ਦਿਨਾਂ 'ਚ ਹੀ ਹੋਏ ਰਹੇ ਸੀਗੇ। ਗਾਂਧੀ ਪਰਿਵਾਰ ਨੂੰ ਸਿੱਖ ਕੌਮ ਦੋਸ਼ੀ ਮੰਨਦੀ ਆ। ਦਵੋ ਜੀ, ਸੋਨੀਆ ਗਾਂਧੀ ਜਿਹੜੀ ਉਹਨਾਂ ਦੀ ਧਰਮ ਪਤਨੀ ਆ, ਪਰਚਾ ਤਿੰਨ ਸੌ ਦੋ ਦਾ ਰਾਜਾ ਵੜਿੰਗ ਕਰਵਾਏ। ਪ੍ਰਿਯੰਕਾ ਗਾਂਧੀ ਉਹਨਾਂ ਦੀ ਬੇਟੀ ਸੀ, ਉਹਦੇ ਤੇ ਕਰਵਾਏ ਪਰਚਾ। ਰਾਹੁਲ ਗਾਂਧੀ ਇਹਨਾਂ ਦਾ ਬੌਸ ਕਰਵਾਵੇ ਤਿੰਨ ਸੌ ਦੋ ਦਾ ਪਰਚਾ, ਇੱਕ ਸੌ ਵੀਹ ਦਾ ਪਰਚਾ ਮੰਨ ਜੂਗਾ।
ਪਰ ਬਲੀਵਾਲ ਸਾਹਿਬ, ਕਈ ਵਾਰੀ ਇਹ ਬਿਆਨ ਇਸ ਕਰਕੇ ਵੀ congress ਦੇ ਖੜਿਆਲ ਸਾਹਿਬ ਤੋਂ ਵੀ ਅਸੀਂ ਪੁੱਛਾਂਗੇ, ਪਰ ਕਿਹਾ ਜਾਂਦਾ ਹੈ ਕਿ ਸਖਤੀ ਦੇ ਨਾਲ ਹੀ ਖਤਮ ਹੁੰਦਾ ਹੈ, ਸਖਤੀ ਕੀਤੀ ਜਾਣੀ ਚਾਹੀਦੀ ਹੈ ਕਿ ਸਖਤੀ ਹੋਵੇ ਹੋਰ।
ਮੈਂ ਕਿਹਾ ਜੀ ਸਖਤੀ ਹੋਣੀ ਚਾਹੀਦੀ ਆ। ਕਿ ਇੱਕ ਤਿੰਨ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ ਦਾ ਬੱਚਾ ਉਹਦਾ ਗੁਨਾਹਗਾਰ ਹੋ ਜਾਊਗਾ ਜੀ? ਕੀ ਆਪਾਂ ਉਹਦੇ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰ ਸਕਦੇ ਹਾਂ ਰਣਵੀਰ ਜੀ? ਕੀ ਇੱਕ ਸੌ ਵੀਹ ਦੇ ਵੀਹ ਦੇ ਵਿੱਚ ਉਹ ਜਵਾਕ ਨੂੰ ਚੱਕ ਕੇ ਆਪਾਂ ਅੰਦਰ ਦੇ ਦਾਂਗੇ?
ਇੱਕ ਬੀਜੇਪੀ ਦੀ ਕਾਰਵਾਈ ਦਾ ਵੀ ਤੁਹਾਤੋਂ ਪੁੱਛ ਰਹੇ ਸੀ ਖੜਿਆਲ ਸਾਹਿਬ ਕਿ ਜਿਹੜੇ ਬਲਡੋਜ਼ਰ ਚੱਲੇ ਨੇ ਫਿਰ ਉਹ ਕਿਹੜੇ ਕਾਨੂੰਨ ਦੇ ਤਹਿਤ ਚੱਲੇ ਨੇ?
ਮੈਂ ਇੱਕ ਗੱਲ ਕਰਦਾ ਜੀ, ਬਲਡੋਜ਼ਰ ਉਸ ਦੀ ਕਉਸ ਕਮਾਈ ਦੇ ਉੱਪਰੋਂ ਕੀਤੇ ਗਏ ਧੰਦਿਆਂ ਦੇ ਵਿੱਚੋਂ ਲਏ ਗਏ ਪੈਸਿਆਂ ਦੇ ਉੱਪਰ ਚੱਲੇ ਆ, ਨਾ ਕਿ ਉਹਦੇ ਮਾਂ ਪਿਓ ਦੀ ਕਮਾਈ।
ਠੀਕ ਹੈ, ਤੁਹਾਡੀ ਗੱਲ ਕਲੀਅਰ ਹੋ ਗਈ ਹੈ। ਮੈਂ ਖੜਿਆਲ ਸਾਹਿਬ ਖੜਿਆਲ ਸਾਹਿਬ ਪੰਜਾਬ ਦੀ ਜਨਤਾ ਦੇਖੋ ਗੈਂਗਸਟਰ, ਮੈਂ ਆ ਰਿਹਾ ਬਲੀਵਾਲ ਸਾਹਿਬ, ਮੈਂ ਆ ਰਿਹਾ। ਗੈਂਗਸਟਰ ਇੱਕ ਬਹੁਤ ਵੱਡਾ ਮੁੱਦਾ ਹੈ, ਚਾਹੇ ਪਿਛਲੀ ਕੈਪਟਨ ਸਰਕਾਰ ਰਹੀ ਹੋਵੇ ਤਾਂ ਚਾਹੇ ਹੁਣ ਮੌਜੂਦਾ ਸਰਕਾਰ। ਕੱਲ ਹੀ ਅਰਵਿੰਦ ਕੇਜਰੀਵਾਲ ਹੋਰਾਂ ਦਾ ਵੀ ਬਿਆਨ ਆਇਆ ਕਿ ਜਾਂ ਤਰਨਤਾਰਨ ਛੱਡ ਦਿਓ, ਪੰਜਾਬ ਛੱਡ ਦਿਓ, ਨਹੀਂ ਤਾਂ ਅਸੀਂ ਖਾਤਮਾ ਕਰ ਦਾਂਗੇ। ਇਸੇ ਦੇ ਵਿਚਾਲੇ ਰਾਜਾ ਵੜਿੰਗ ਦਾ ਬਿਆਨ ਆ ਗਿਆ। ਰਾਜਾ ਵੜਿੰਗ ਹੋਰ ਅੱਗੇ ਚਲੇ ਗਏ, ਉਹਨਾਂ ਨੇ ਕਿਹਾ ਕਿ ਮਾਤਾ ਪਿਤਾ, ਬੱਚੇ, ਮਾਮੇ, ਚਾਚੇ ਸੱਪ ਛੱਡ ਦਿਓ। ਕੀ ਇਸ ਨੂੰ ਸਮਝਿਆ ਜਾਵੇ ਕਿ ਅਜਿਹੀ ਕਾਰਵਾਈ ਜਾਇਜ਼ ਹੈ, ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ? ਕੀ ਇਹ ਪੂਰੀ congress ਇਕਜੁੱਟ ਹੈ, ਇਸ ਬਿਆਨ ਨੂੰ ਲੈ ਕੇ ਇਤਫਾਕ ਰੱਖਦੀ ਹੈ? ਰਾਜਾ ਵੜਿੰਗ congress ਦੇ ਪ੍ਰਧਾਨ ਨੇ।
ਦੇਖੋ, ਨੰਬਰ ਇੱਕ ਇਹ ਹੈ ਕਿ ਮੇਰੇ ਜਿਹੜੇ ਭਰਾ ਨੇ ਬਲੇਵਾਲ ਜੀ, ਇਹਨਾਂ ਨੇ ਆਪ ਹੀ ਆਪਦੇ ਸਵਾਲ 'ਚ ਜਵਾਬ ਵੀ ਦੇਤਾ। ਕਹਿੰਦੇ ਵੜਿੰਗ ਸਾਹਿਬ ਨੇ ਇੱਕ ਸੌ ਵੀਹ ਬੀ ਦਾ ਜ਼ਿਕਰ ਕੀਤਾ। ਇੱਕ ਸੌ ਵੀਹ ਬੀ ਇਹਨਾਂ ਨੂੰ ਸ਼ਾਇਦ ਨਹੀਂ ਪਤਾ, ਕਨਸਪੀਰੇਸੀ ਹੁੰਦੀ ਹੈ, ਤੇ ਕਨਸਪੀਰੇਸੀ ਜਦੋਂ ਕੋਈ ਪਰਿਵਾਰ ਦਾ ਮੈਂਬਰ ਕਰ ਰਿਹਾ ਹੈ, ਕੰਸਪਾਇਰ ਕਰ ਰਿਹਾ ਹੈ ਸੂਬੇ ਦੇ ਖਿਲਾਫ, ਲੋਕਾਂ ਦੇ ਖਿਲਾਫ, ਮਾਰਨ ਦੀ ਕੋਸ਼ਿਸ਼, ਐਕਸਟੋਰਟ ਕਰਨ ਦੀ ਕੋਸ਼ਿਸ਼, ਪੈਸੇ ਖੋਹਣ ਦੀ ਕੋਸ਼ਿਸ਼, ਕੋਈ ਵੀ ਆਫੈਂਸ ਲਈ ਕੰਸਪਾਇਰ ਕਰ ਰਿਹਾ ਤੇ ਉਹਦਾ ਜੁਰਮ ਬਣਦਾ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇੰਨਾ ਪ੍ਰੇਮ ਕਿਉਂ ਜਾਗ ਰਿਹਾ ਬੀਜੇਪੀ ਦੇ ਦਿਲ ਦੇ ਵਿੱਚ ਗੈਂਗਸਟਰਸ ਲਈ? ਇੰਨਾ ਪ੍ਰੇਮ ਕਿਉਂ ਜਾਗ ਰਿਹਾ ਦਿਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਿੰਪਥੀ ਕਿਉਂ ਜਾਗ? ਇੱਕ ਮਿੰਟ ਵਿੱਚ ਨਾ ਬੋਲੋ ਜੀ, ਮੈਂ ਤੁਹਾਡੇ ਟਾਈਮ ਨਹੀਂ ਬੋਲਿਆ। ਦੂਜੀ ਗੱਲ ਜਿਹੜੀ ਹੈ, ਇਹ ਸਿੰਪਥੀ ਗੈਂਗਸਟਰਸ ਲਈ ਬੀਜੇਪੀ ਦੇ ਜਿਹੜੀ ਦਿਲ ਤੇ ਮਨ ਦੇ ਵਿੱਚ ਹੈਗੀ ਹੈ ਜੋ ਉਹ ਜ਼ਾਹਰ ਹੋਈ ਹੈ। ਦੂਜੀ ਗੱਲ ਜਿਹੜੀ ਹੈ, ਇਹਨਾਂ ਨੂੰ ਮੈਂ ਇਹ ਕਹੂੰਗਾ ਵੀ ਦੋਹਰੇ ਮਾਪਦੰਡ ਆਪਦੇ ਤਿਆਗ ਦਿਓ। ਦੋਹਰੇ ਮਾਪਦੰਡ ਤਾਂ ਹੈ ਕਿਉਂਕਿ ਜਦੋਂ ਤੁਸੀਂ ਬੁਲਡੋਜ਼ਰ ਬਾਬਾ ਦੀ ਗੱਲ ਕੀਤੀ, ਜਿਹੜੇ ਬੁਲਡੋਜ਼ਰ ਚਲਾਏ ਆ, ਜਿਨ੍ਹਾਂ ਨੂੰ ਇਹਨਾਂ ਦੇ ਸੀਨੀਅਰ ਲੀਡਰਾਂ ਨੇ, ਮੰਤਰੀਆਂ ਨੇ ਜਸਟੀਫਾਈ ਕੀਤਾ, ਸਪੋਰਟ ਕੀਤਾ, ਗਡਕਰੀ ਸਾਹਿਬ ਵਰਗਿਆਂ ਨੇ, ਨਿਤਿਨ ਗਡਕਰੀ ਜੀ ਵਰਗਿਆਂ ਨੇ, ਤੇ ਭਾਰਤੀ ਜਨਤਾ ਪਾਰਟੀ ਦੇ ਬੁਲਾਰਾ ਸਾਹਿਬ ਅੱਜ ਇਹ ਗੱਲ ਕਹਿ ਦੇਣ ਵੀ ਯੋਗੀ ਆਦਿੱਤਿਆਨਾਥ ਜੀ ਤੇ ਹੋਰ ਲੀਡਰਸ ਜਿਨ੍ਹਾਂ ਨੇ ਬੁਲਡੋਜ਼ਰ ਚਲਾਏ, ਮੈਂ ਉਹਨੂੰ ਕੰਡੈਮ ਕਰਦਾ। ਅਸੀਂ ਮੰਗ ਕਰਦੇ ਹਾਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ, ਪਾਰਟੀ ਚੋਂ ਐਕਸਪੈਲ ਕੀਤਾ ਜਾਵੇ ਇਮੀਡੀਏਟਲੀ। ਮੈਂ ਪੰਜਾਬ ਬੀਜੇਪੀ ਦੇ ਬੁਲਾਰਾ ਹੋਣ ਦੇ ਨਾਤੇ ਡਿਮਾਂਡ ਕਰਦਾ ਇਹ ਬਲੇਵਾਲ ਸਾਹਿਬ ਕਹਿ ਦੇਣ। ਤੇ ਤੀਜੀ ਗੱਲ, ਮਾਫੀ ਮੰਗਣ ਆਪਦੇ ਲੀਡਰਾਂ ਦੇ ਬਿਹਾਫ ਤੇ ਜੋ ਉਹਨਾਂ ਨੇ ਲੋਕਾਂ ਦੇ ਘਰ-ਬਾਰ ਉਜਾੜੇ। ਉਹ ਤਾਂ ਮੁਲਜ਼ਮ ਹੀ ਨਹੀਂ ਸੀ ਜੀ, ਉਹਨਾਂ ਦਾ ਤਾਂ ਪਰਚੇ ਜਨਾਬ ਹੀ ਨਹੀਂ ਸੀਗਾ। ਬੱਚਿਆਂ ਦੇ ਸਿਰ ਤੋਂ ਛੱਤ ਖੋਹ ਲੈਣਾ।
ਖਡਿਆਲ ਸਾਹਿਬ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਦਾ ਬਿਆਨ ਇਹ ਹੈ ਕਿ ਜੇ ਇਨਵੋਲਵਮੈਂਟ ਹੋਵੇ ਤਾਂ ਕਾਰਵਾਈ ਹੋਵੇ, ਬਿਨਾਂ ਇਨਵੋਲਵਮੈਂਟ ਤਾਂ ਨਹੀਂ ਤੁਸੀਂ ਕਹਿ ਰਹੇ?
ਦੇਖੋ, ਨੰਬਰ ਇੱਕ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਉਹਨਾਂ ਨੇ ਇੱਕ ਸੌ ਵੀਹ ਬੀ ਦਾ ਜ਼ਿਕਰ ਕੀਤਾ, ਬਲੇਵਾਲ ਸਾਹਿਬ ਨੇ ਇੱਕ ਸੌ ਵੀਹ ਬੀ ਦਾ ਜ਼ਿਕਰ ਕੀਤਾ, ਵੜਿੰਗ ਸਾਹਿਬ ਦੇ ਬਿਆਨ ਜਦੋਂ ਇੱਕ ਸੌ ਵੀਹ ਬੀ ਆ ਗਿਆ, that means conspiracy. ਜੇ ਕੋਈ ਕਨਸਪੀਰੇਸੀ ਕਰ ਰਿਹਾ, ਉਹਦਾ ਹਿੱਸਾ ਹੈਗਾ, ਤੇ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਣੀ ਚਾਹੀਦੀ?
ਠੀਕ ਹੈ, ਇਹ ਤਾਂ ਕਾਨੂੰਨ ਵੀ ਕਹਿੰਦਾ। ਬਲੀਵਾਲ ਸਾਹਿਬ, ਸਿੰਪਥੀ ਦੀ ਗੱਲ ਹੋ ਰਹੀ ਹੈ ਕਿ ਗੈਂਗਸਟਰਾਂ ਪ੍ਰਤੀ ਕੀ ਨਰਮ ਰੁਖ ਹੈ ਬੀਜੇਪੀ ਦਾ, ਕਿਉਂ ਹਮਦਰਦੀ ਦਿਖਾਈ ਜਾ ਰਹੀ ਹੈ ਗੈਂਗਸਟਰਾਂ ਦੇ ਲਈ?
ਮੈਂ ਕੋਈ ਗੈਂਗਸਟਰ ਦੀ ਨਹੀਂ ਹਮਦਰਦੀ ਦੱਸ ਰਿਹਾ ਜੀ, ਮੈਂ ਤਾਂ ਸਿੰਪਲ ਜਿਹੀ ਗੱਲ ਪੁੱਛੀ ਹੈਗੀ ਆ। ਤੁਸੀਂ ਵੀਡੀਓ ਮੇਰੇ ਹਿਸਾਬ ਨਾਲ ਰਾਣਾ ਜੀ ਦੁਬਾਰਾ ਚਲਾ ਦਿਓ ਕਿਰਪਾ ਕਰਕੇ ਖਡਿਆਲ ਜੀ ਨੂੰ ਸੁਣਾ ਦਿਓ ਕਿ ਉਹ
ਜੀ,
ਬੁਲਡੋਜ਼ਰ ਵਾਲੀ ਵੀਡੀਓ। ਰਾਣਾ ਜੀ, ਬੁਲਡੋਜ਼ਰ ਵਾਲੀ ਵੀਡੀਓ ਜਰਾ ਚਲਾ ਕੇ ਨਾ।
ਵਿੱਚ ਨਹੀਂ ਬੋਲਿਆ ਵੀਰੇ, ਮੈਂ ਵਿੱਚ ਨਹੀਂ ਬੋਲਿਆ, ਵਿੱਚ ਨਹੀਂ ਬੋਲਿਆ, ਵਿੱਚ ਨਹੀਂ ਬੋਲਿਆ, ਵਿੱਚ ਨਹੀਂ ਬੋਲਿਆ
ਬਿਲਕੁਲ ਬੋਲੇ ਸੀਗੇ, ਬੁਲਡੋਜ਼ਰ ਵਾਲੀ ਵੀਡੀਓ ਦੇਖੀ ਤੁਸੀਂ ਵੈਸੇ ਬਲੀਵਾਲ ਜੀ?
ਜੀ। ਬਲੀਵਾਲ ਸਾਹਿਬ,
ਗਿਆਨ ਵੀ ਲਾਗੂ ਕਰੋ।
ਬੁਲਡੋਜ਼ਰ ਨਹੀਂ ਦੇਖਿਆ ਤੁਸੀਂ?
ਗਿਆਨ ਆਪ ਤੇ ਵੀ ਲਾਗੂ ਕਰੋ।
ਘਰ ਉਜੜੇ ਨਹੀਂ ਦੇਖੇ ਤੁਸੀਂ?
ਤੋਂ ਪਹਿਲਾਂ ਗਿਆਨ ਆਪ ਤੇ ਵੀ ਲਾਗੂ ਕਰੋ। ਕਿਉਂ ਵਿੱਚ ਰਾਣਾ ਜੀ?
ਖਡਿਆਲ ਸਾਹਿਬ ਪਲੀਜ਼ ਬੋਲਣ ਦਿਓ ਜੀ। ਬਲੀਵਾਲ ਸਾਹਿਬ।
ਮੈਂ ਇੱਕ ਬੇਨਤੀ ਕੀਤੀ ਹੈ ਕਿ ਤੁਸੀਂ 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 ਇਹਨਾਂ ਨੂੰ ਵੀਡੀਓ ਸੁਣਾਓ, ਇਹਨਾਂ ਦੇ
ਮਿਊਟ ਤਾਂ ਜੀ ਪੰਜਾਬ ਨੇ ਬੀਜੇਪੀ ਨੂੰ ਕਰਤਾ।
ਜੀ
ਪ੍ਰਧਾਨ ਜੀ ਦੀ ਸਟੇਟਮੈਂਟ ਸੁਣਾਓ, ਔਰ ਚ ਤਿੰਨ ਸੌ ਦੋ
ਹੂੰ
ਇਹਨਾਂ ਨੂੰ ਬੁਲਡੋਜ਼ਰ ਵਾਲੀ ਵੀਡੀਓ ਦਿਖਾਓ ਜੀ।
ਦਾ ਪਰਚਾ ਤੇ ਇੱਕ ਸੌ ਵੀਹ ਬੀ ਦਾ
ਜੀ
ਇਹਨਾਂ ਨੇ ਸ਼ਾਇਦ ਦੇਖਿਆ ਨਹੀਂ ਵੀ ਬੁਲਡੋਜ਼ਰ ਬਾਬਾ ਕਿਉਂ ਕਿਹਾ ਜਾਂਦਾ, ਕਿਹਨੂੰ ਕਿਹਾ ਜਾਂਦਾ।
ਪਰਚਾ ਦਰਜ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਨਿਰਦੋਸ਼ਾਂ ਦੇ ਉੱਪਰ ਵੀ।
ਜੀ।
ਮੈਂ ਦੇਖੋ ਜੀ, ਗਲਤ ਗੱਲ ਹੈ, ਗਲਤ ਗੱਲ ਹੈ, ਐਵੇਂ ਨਹੀਂ ਬੋਲੀਦਾ ਹੁੰਦਾ। ਕੱਲ ਵੀ ਬੜੀ ਝਾੜ ਪਈ ਆ ਐਸੀ ਚੀਜ਼ ਤੋਂ, ਸਮਝ ਰੱਖਿਆ ਕਰੋ, ਸਬਰ ਰੱਖਿਆ ਕਰੋ, ਸਬਰ ਰੱਖਿਆ ਕਰੋ, ਸਿਆਣੇ ਬੰਦੇ ਹੋ, ਮੈਂ ਨਹੀਂ ਬੋਲਣਾ ਚਾਹੁੰਦਾ ਵਿੱਚ।
ਉਹ ਬ੍ਰਦਰ, ਡਬਲ ਸਟੈਂਡਰਡ ਨਹੀਂ ਰੱਖੀਦੇ ਹੁੰਦੇ, ਦੋਹਰੇ ਮਾਪਦੰਡ ਨਹੀਂ ਰੱਖੀਦੇ ਹੁੰਦੇ ਬ੍ਰਦਰ। ਸਬਰ ਤਾਂ ਤੁਹਾਡੇ 'ਚ ਨਹੀਂ, ਆਪਦੇ ਲੀਡਰਾਂ ਨੂੰ ਗਲਤ ਨਹੀਂ ਕਹਿ ਰਹੇ ਤੁਸੀਂ।
ਅਸੀਂ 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 ਜਿਹੜੀ ਗੱਲ ਰੱਖਦੇ ਆ, ਤੁਸੀਂ ਆਪਦੇ ਲੀਡਰ ਨੂੰ ਨਹੀਂ ਡਿਫੈਂਡ ਕਰਦੇ, ਫਿਰ ਉਹਨੂੰ ਕੱਢੋ ਬਾਹਰ ਪਾਰਟੀ ਚੋਂ, ਕੱਢੋ ਬਾਹਰ ਪਾਰਟੀ ਚੋਂ।
ਡਬਲ ਸਟੈਂਡਰਡ ਤੇ ਆ ਜਾਓ ਨਾ ਤੁਸੀਂ, ਆਪਦੇ ਲੀਡਰਾਂ ਨੂੰ ਗਲਤ ਕਹੋ ਜਿਨ੍ਹਾਂ ਨੇ ਕੱਢਣਾ ਤੁਹਾਨੂੰ ਕੱਢ ਤਾਂ ਤੁਹਾਨੂੰ ਦਿੱਤਾ ਪਾਰਟੀ ਚੋਂ, ਕੱਢ ਤਾਂ ਤੁਹਾਨੂੰ ਦਿੱਤਾ congress ਚੋਂ,
ਆਪਦੇ ਪ੍ਰਧਾਨ ਦੀ ਡਿਫੈਂਡ ਨਹੀਂ ਕਰ ਹੁੰਦੀ, ਆਪਦੇ ਪ੍ਰਧਾਨ ਦੀ ਗੱਲ ਨਹੀਂ ਡਿਫੈਂਡ ਕਰ
ਚਲੋ ਚਲੋ ਆਪਾਂ ਆਪਾਂ ਆਪਾਂ
ਕੱਢ ਤਾਂ ਤੁਹਾਨੂੰ ਦਿੱਤਾ
ਸਕਦਾ।
ਕਿਉਂਕਿ ਦੇਖੋ ਬਿਆਨ
congress ਚੋਂ ਬ੍ਰਦਰ, ਤੁਹਾਨੂੰ
ਐਸੇ ਐਸੇ
ਜ਼ਰੂਰ ਆਇਆ ਹੈ
ਬਾਹਰ
ਪ੍ਰਵਕਤਾ ਨੇ,
ਖਡਿਆਲ
ਦਾ ਰਸਤਾ ਦਿਖਾਤਾ
ਐਸੇ ਪ੍ਰਵਕਤਾ ਨੇ
ਸਾਹਿਬ, ਬਿਆਨ ਜ਼ਰੂਰ ਆਇਆ ਹੈ, ਤੁਸੀਂ
congress ਚੋਂ ਪੱਕੇ ਤੌਰ ਤੇ ਹੀ।
ਜਿਨ੍ਹਾਂ ਤੋਂ ਬੋਲਿਆ ਨਹੀਂ ਜਾ ਸਕਦਾ,
ਜਸਟੀਫਾਈ ਕਰ ਰਹੇ ਹੋ,
ਤਾਂ
ਆਪਦੇ
ਬੀਜੇਪੀ ਸਵਾਲ ਚੁੱਕ
ਹੀ ਕਰਕੇ ਦੋ ਸਾਲ ਪੰਪ ਨਹੀਂ
ਪ੍ਰਧਾਨ ਨੂੰ ਡਿਫੈਂਡ ਨਹੀਂ
ਰਹੀ ਹੈ,
ਲੱਗੇ ਤੁਹਾਡੇ,
ਕੀਤਾ ਜਾ ਸਕਦਾ।
ਇਹ ਬਹਿਸ ਤਾਂ
ਦੋ ਸਾਲ ਪੈਰ ਨਹੀਂ
ਅੱਧੇ ਝਾੜਾਂ ਬਹੁਤ
ਜ਼ਰੂਰ ਹੈ ਕਿ ਤਿੰਨ
ਲੱਗੇ ਤੁਹਾਡੇ ਬ੍ਰਦਰ।
ਪੈਂਦੀਆਂ ਨੇ।
ਸੌ ਦੋ ਹੋਣੀ ਚਾਹੀਦੀ ਹੈ ਕਿ
ਸਿਆਣਾ ਵਕੀਲ ਹੈ,
ਭਜਾਤਾ ਹੀ ਤੁਹਾਨੂੰ congress ਚੋਂ,
ਨਹੀਂ ਹੋਣੀ ਚਾਹੀਦੀ।
ਨਿਆਣਾ ਨਾ ਬਣ, ਸਿਆਣਾ
ਤੁਸੀਂ ਹੁਣ ਇੱਕ ਸੌ ਵੀਹ ਦਾ ਜ਼ਿਕਰ
ਭਜਾਤਾ ਬ੍ਰਦਰ ਤੈਨੂੰ
ਵਕੀਲ ਹੈ, ਨਿਆਣਾ ਨਾ ਬਣ।
ਕਰ ਰਹੇ ਹੋ ਕਿ ਨਾਮਜ਼ਦ
congress ਚੋਂ, ਬਾਹਰ ਦਾ ਰਸਤਾ
ਅਸੀਂ ਨਹੀਂ ਕਹਿਣਾ
ਜੇ ਕੋਈ ਹੋਵੇ ਤਾਂ ਕਾਰਵਾਈ
ਦਿਖਾਇਆ ਤੈਨੂੰ, ਭਜਾਇਆ
ਚਾਹੁੰਦੇ ਨਿਆਣੇ ਬੰਦੇ,
ਹੋਣੀ ਹੈ।
ਭਜਾਇਆ ਬ੍ਰਦਰ, ਤੈਨੂੰ ਭਜਾਇਆ congress ਚੋਂ।
ਹਾਂ, ਉਹ ਨਿਆਣੇ ਬੰਦੇ ਨਾ ਬਣੋ, ਸਿਆਣੀਆਂ ਗੱਲਾਂ ਕਰੋ, ਆਪਦੇ ਪ੍ਰਧਾਨ ਨੂੰ ਵੀ ਦੱਸੋ।
ਠੀਕ ਹੈ, ਮੁੱਦੇ ਤੇ ਮੁੱਦੇ ਤੇ ਬ੍ਰਦਰ ਬੋਲੋ। ਬੁਲਡੋਜ਼ਰ ਬਾਬਾ, ਬੁਲਡੋਜ਼ਰ ਬਾਬਾ ਨੂੰ ਕੰਡੈਮ ਕਰੋ, ਆਪਦੇ ਚੀਫ
ਸਿਆਣੇ ਮੇਰੇ ਵੀਰ ਜੀ,
ਚਲੋ
ਮਿਨਿਸਟਰ ਨੂੰ ਕੰਡੈਮ ਕਰੋ,
ਮੇਰੇ ਵੀਰ ਜੀ, ਗੱਲ ਸੁਣ ਲਓ, ਸੁਣ ਲਓ,
ਮਰਿਆਦਾ ਮਰਿਆਦਾ ਦਾ ਖਿਆਲ ਰੱਖਿਆ ਜਾਵੇ ਆਪਸ ਦੇ ਵਿੱਚ। ਮੈਂ ਥੋੜਾ ਜਿਹਾ ਬਿਲਕੁਲ ਬਲੀਆਵਾਲ ਸਾਹਿਬ, ਬਲੀਆਵਾਲ ਸਾਹਿਬ
ਸੁਣ ਲਓ ਗੱਲ।
ਆ ਮੁੱਦੇ ਤੇ ਬੋਲੋ।
ਸਿਰਫ ਬਰੀਫ ਦੇ ਵਿੱਚ ਲਾਸਟ ਕਮੈਂਟ ਤੁਹਾਡਾ ਚਾਹੁੰਦਾ। ਹੂੰ
ਮੈਂ ਇੱਕ ਗੱਲ ਕਹਿ ਰਿਹਾ ਜੀ, ਰਾਜਾ ਵੜਿੰਗ ਇਹ ਗੱਲ ਕਹਿ ਰਿਹਾ ਕਿ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਹੀ, ਚਾਹੇ ਦੋਸ਼ੀ ਆ ਜਾਂ ਨਿਰਦੋਸ਼ੀ ਆ, ਸਿੱਧਾ ਕਹਿ ਰਿਹਾ।
ਜੀ ਜੀ ਠੀਕ ਹੈ
ਮੈਂ ਇੱਕ ਸੰਵਿਧਾਨ ਬਚਾਓ ਦੀ ਜਿਹੜੀ ਗੱਲ ਆ, ਜਿਹੜੇ ਸੰਵਿਧਾਨ ਨੂੰ ਤੋੜਨ ਲੱਗੇ ਹੋਏ ਨੇ ਅੱਜ ਦੀ ਤਰੀਕ ਸੰਵਿਧਾਨ ਨੂੰ ਖਤਰਾ ਕਿਹਨਾਂ ਤੋਂ?
ਜੀ,
ਇਹਨਾਂ ਲੋਕਾਂ ਤੋਂ ਖਤਰਾ।
ਚਲੋ ਠੀਕ ਹੈ।
ਇਹ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ, ਕੀ ਕਾਨੂੰਨ ਅਲਾਉ ਕਰਦਾ ਐਸੀ ਚੀਜ਼ ਕਰਨ ਦੇ ਲਈ?
ਖੜਿਆਲ ਸਾਹਿਬ, ਖੜਿਆਲ ਸਾਹਿਬ ਸਿਰਫ ਤੀਹ ਸੈਕਿੰਡ, ਖੜਿਆਲ ਸਾਹਿਬ ਤੀਹ ਸੈਕਿੰਡ। ਹਾਂਜੀ
ਮੇਰੇ ਮੇਰਾ ਜਵਾਬ ਲਿਓ ਜੀ। ਦੇਖੋ, ਨੰਬਰ ਇੱਕ ਇਹ ਹੈ, ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀਗੀ ਕਿ ਘੱਟੋ ਘੱਟ ਡਬਲ ਸਟੈਂਡਰਡ ਨਹੀਂ ਹੋਣੇ ਚਾਹੀਦੇ। ਜੇ ਤੁਹਾਡਾ ਇਹ ਤਰਕ ਹੈ, ਤੁਹਾਡਾ ਇਹ ਸਟੈਂਡ ਹੈ, ਤਾਂ ਉਹ ਕਹਿੰਦੇ ਨਾ, charity begins from home, one should lead by example, action speak louder than words.
ਜੀ
ਤੇ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਤੋਂ ਫਿਰ ਕੰਡੈਮ ਕਿਉਂ ਨਹੀਂ ਕੀਤਾ ਜਾ ਰਿਹਾ ਆਪਦੇ ਚੀਫ ਮਿਨਿਸਟਰ ਨੂੰ, ਆਪਦੇ ਮੰਤਰੀਆਂ ਨੂੰ, ਜਿਹੜੇ ਬੁਲਡੋਜ਼ਰ ਚਲਾਉਣ ਨੂੰ, ਬੁਲਡੋਜ਼ਰ ਚੱਕ ਕੇ ਲੈ ਕੇ ਜਾ ਕੇ ਜੱਜ ਜੂਰੀ ਐਗਜ਼ੀਕਿਊਸ਼ਨਰ ਬਣਨ ਨੂੰ ਠੀਕ ਕਹਿੰਦੇ ਆ,
ਠੀਕ ਹੈ ਜੀ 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 ਜੀ
ਰਾਜੇ ਵੜਿੰਗ ਦੀ ਗੱਲ ਕਰ ਵੀਰ,
ਸਪੋਰਟ ਕਰਦੇ ਆ? ਮੈਂ
ਚਲੋ ਬਹੁਤ
ਰਾਜੇ
ਕਿਹਾ ਵੀਰ, ਤੂੰ
ਧੰਨਵਾਦ, ਬਹੁਤ
ਵੜਿੰਗ ਦੀ ਗੱਲ ਕਰ।
ਤੂੰ ਯੋਗੀ ਆਦਿੱਤਿਆਨਾਥ
ਧੰਨਵਾਦ, ਕਿਉਂਕਿ ਡਿਬੇਟ
ਜਿਹੜਾ
ਦੀ ਗੱਲ ਕਰ ਛੋਟੇ ਵੀਰ,
ਲੰਬੀ ਹੋ ਜਾਏਗੀ।
ਨੌਨਸੈਂਸ ਬਿਆਨ ਦਿੰਦਾ, ਜਿਹਦਾ
ਬਲੀਆਵਾਲ ਸਾਹਿਬ ਬਹੁਤ
ਯੋਗੀ ਆਦਿੱਤਿਆਨਾਥ ਦੀ
ਦਿਮਾਗ ਨਾ ਕਹਿੰਦਾ, ਉੱਥੇ ਗਾਣੇ
ਧੰਨਵਾਦ, ਖੜਿਆਲ ਸਾਹਿਬ ਬਹੁਤ
ਗੱਲ ਕਰ ਛੋਟੇ।
ਲਵਾਉਂਦੇ ਆ।
ਧੰਨਵਾਦ। ਪਰ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਤੇ ਵੀ ਕਾਰਵਾਈ ਹੋਵੇ, ਉਹਨਾਂ ਦੇ ਪਰਿਵਾਰਾਂ ਤੇ ਵੀ ਇੱਕ ਸੌ ਵੀਹ ਵੀਹ ਦੇ ਤਹਿਤ, ਤਿੰਨ ਸੌ ਦੋ ਦੇ ਤਹਿਤ ਕਤਲ ਦਾ ਮਾਮਲਾ ਦਰਜ ਹੋਵੇ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਮਾਤਾ ਪਿਤਾ ਹੋਵੇ, ਪਰਿਵਾਰਿਕ ਮੈਂਬਰ ਹੋਵੇ, ਮਾਮਾ ਹੋਵੇ, ਚਾਚਾ ਹੋਵੇ, ਕੋਈ ਵੀ ਹੋਵੇ, ਕਾਰਵਾਈ ਹੋਵੇ। ਤੇ ਸੱਪ ਛੱਡਣ ਤੱਕ ਦੀ ਗੱਲ ਜੇਲ੍ਹ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਕੀਤੀ ਗਈ ਹੈ।
ਯੂਨੀਵਰਸਿਟੀ ਸਾਡੇ ਲਈ ਘੱਟ ਇੰਪੋਰਟੈਂਟ ਹੈ? ਉਹਨਾਂ ਯੂਨੀਵਰਸਿਟੀਆਂ ਦੇ ਅੰਦਰ ਡੈਮੋਕ੍ਰੈਟਿਕ ਸੈਨੇਟ ਔਰ ਸਿੰਡੀਕੇਟ ਲਈ ਵੀ ਉਪਰਾਲਾ ਸ਼ੁਰੂ ਕਰਨ ਦੀ ਲੋੜ ਹੈ। ਅਗਰ ਡੈਮੋਕ੍ਰੈਟਿਕ ਸਟਰਕਚਰ ਅਗਰ ਡੈਮੋਕ੍ਰੈਟਿਕ ਸਟਰਕਚਰ ਦੀ ਸੈਨੇਟ ਔਰ ਸਿੰਡੀਕੇਟ ਇਤਨੀ ਅੱਛੀ ਔਰ ਇਤਨੀ ਬੜੀਆ ਚੱਲ ਰਹੀ ਹੈ, ਤੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ ਵਾਂਝੇ ਕਿਉਂ ਰਹਿਣ? ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿਦਿਆਰਥੀ ਕਿਉਂ ਵਾਂਝੇ ਰਹਿਣ ਇਸ ਸਟਰਕਚਰ ਤੋਂ? ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀ ਕਿਉਂ ਵਾਂਝੇ ਰਹਿਣ?
ਔਰ ਪੰਜਾਬ ਸਰਕਾਰ ਵੱਲ ਤੇ ਇਹ ਵੀ ਧਿਆਨ ਦੇਣਾ ਬਣਦਾ ਕਿ ਚਲੋ ਜੀਐਨਡੀਯੂ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਤਾਂ ਫਿਰ ਵੀ ਸੈਨੇਟ ਸਿੰਡੀਕੇਟ ਹੈਗੀ ਹੈ, ਭਾਵੇਂ ਨੋਮੀਨੇਟਡ ਹੀ ਹੈ। ਜਦੋਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਣੀ, ਉੱਥੇ ਤਾਂ ਸੈਨੇਟ ਸਿੰਡੀਕੇਟ ਹੈ ਹੀ ਨਹੀਂ, ਬੋਰਡ ਆਫ ਗਵਰਨੈਂਸ ਹੈ। ਜਿਹੜੀਆਂ ਨਵੀਆਂ